इन पुत्रों के सीस पर वार दिए सुत चार, चार मोए तो क्या हुआ, ਜੀਵਤ ਕਈ ਹਜ਼ਾਰ। ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਅਸੀਂ ਆ ਜਾਂਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ, ਚਲੇ ਜਾਂਦੇ ਹਾਂ। ਬੁਰਾਈ ਦਾ ਅੰਤ ਤਾਂ ਹਰ ਜਗ੍ਹਾ ਹੋਇਆ। ਕੋਈ ਵੀ ਧਰਮ ਛੋਟਾ ਵੱਡਾ ਤਾਂ ਨਹੀਂ ਹੁੰਦਾ, ਪਰ ਧਰਮ ਪਰਿਵਰਤਨ ਕਰਨਾ ਆਪਣੀ ਮਰਜ਼ੀ ਨਾਲ ਹੋਣਾ ਚਾਹੀਦਾ ਹੈ, ਕਿਸੇ ਤੇ ਤਸ਼ੱਦਦ ਨਹੀਂ ਦੇਣੀ ਚਾਹੀਦੀ। ਬਾਹਰ ਜਾਂਦੇ ਹਾਂ, ਬਹੁਤ ਦੂਰ ਦੂਰ ਜਾਂਦੇ ਹਾਂ ਕਿਤੇ ਰੱਬ ਨੂੰ ਲੱਭਣ ਵਾਸਤੇ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ। ਭੋਰਾ ਸਾਹਿਬ ਦੇ ਵਿੱਚ ਬੈਠ ਕੇ 5 ਮਿੰਟ ਬਸ ਅਰਦਾਸ ਕਰੋ ਤੇ ਆਪਣੇ ਪਰਿਵਾਰ ਦੀ, ਆਪਣੇ ਧਰਮ ਦੀ, ਆਪਣੇ ਕਮਿਊਨਿਟੀ ਦੇ ਲੋਕਾਂ ਦੀ ਸੁੱਖ ਮੰਗਿਆ ਕਰੋ ਕਿ ਬਸ ਜੋ ਵੀ ਹੋਵੇ ਸਾਡੇ ਆਲੇ ਦੁਆਲੇ ਸਭ ਸਹੀ ਹੋਵੇ, ਸਰਬੱਤ ਦਾ ਭਲਾ ਮੰਗਿਆ ਕਰੋ। ਐਵੇਂ ਲੱਗਦਾ ਹੈ ਕਿ ਪੰਜਾਬ ਖਤਮ ਹੋ ਗਿਆ, ਪਰ ਹਰ ਸਾਲ ਜਦੋਂ ਸ਼ਹੀਦੀ ਦਿਹਾੜਾ ਹੁੰਦਾ ਹੈ, ਜਦੋਂ ਉਰੇ ਇਕੱਠ ਵੱਧਦਾ ਹੈ, ਪਿਛਲੀ ਵਾਰ ਨਾਲੋਂ ਜ਼ਿਆਦਾ ਵੱਧਦਾ, ਫਿਰ ਮਹਿਸੂਸ ਹੁੰਦਾ ਕਿ ਨਹੀਂ, ਸਾਡੀ ਕਮਿਊਨਿਟੀ ਹਜੇ ਵੀ ਉਨੀ ਸਟਰੋਂਗ ਹੈ। ਦੀਵਾਨ ਟੋਡਰਮਲ ਜੀ, ਸਾਨੂੰ ਲਾਲਸਾ ਹੁੰਦੀ ਆ ਸਾਡੇ ਕੋਲ ਗੱਡੀ ਹੋਵੇ, ਸਾਡੇ ਕੋਲ ਕਾਰ ਹੋਵੇ। ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਜਦੋਂ ਉੱਥੇ ਵਿਛਾਉਣੀਆਂ ਸ਼ੁਰੂ ਕੀਤੀਆਂ ਤਾਂ ਵਜ਼ੀਰ ਖਾਂ ਕਹਿੰਦਾ ਕਿ ਐਵੇਂ ਨਹੀਂ ਲੈਣੀ ਜਗ੍ਹਾ, ਜੇ ਲੈਣੀ ਆ ਤਾਂ ਮੋਹਰਾਂ ਨੂੰ ਖੜੀਆਂ ਕਰਕੇ ਲੈ। ਤਾਂ ਉਹਨਾਂ ਨੇ 78,000 ਸੋਨੇ ਦੀਆਂ ਮੋਹਰਾਂ ਰੱਖ ਕੇ 4x4 ਦੀ ਜਗ੍ਹਾ ਖਰੀਦੀ, ਜੋ ਕਿ ਜੋਤੀ ਸਰੂਪ ਸਾਹਿਬ ਉੱਥੇ ਹੈਗੀ ਹੈ ਜਗ੍ਹਾ।
ਅਕਾਲ ਪੁਰਖ ਦੇ ਹੁਕਮ ਦੇ ਨਾਲ ਅੱਜ ਅਸੀਂ ਇੱਥੇ ਆਏ ਹਾਂ। ਹੁਣ ਕਿਉਂਕਿ ਆਏ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਦਰਸ਼ਨ ਕਰਨ ਤੋਂ ਬਾਅਦ ਅਸੀਂ ਜ਼ਰੂਰ ਥੋੜ੍ਹੇ ਜਿਹੇ ਇਤਿਹਾਸ ਬਾਰੇ ਹੋਰ ਜ਼ਿਆਦਾ ਜਾਣ ਸਕੀਏ, ਕਿਉਂਕਿ ਭੈਣ ਹੋਣੀ ਇਸੇ ਧਰਤੀ ਤੇ ਰਹਿੰਦੇ ਨੇ, ਆਉਂਦੇ ਰਹਿੰਦੇ ਨੇ, ਤਾਂ ਸ਼ਾਇਦ ਸਾਨੂੰ ਹੋਰ ਜ਼ਿਆਦਾ ਨੇੜਤਾ ਤੋਂ ਪਤਾ ਲੱਗ ਸਕੇ ਕਿ ਅਸਲ ਦੇ ਵਿੱਚ ਜਿਹੜਾ ਇਤਿਹਾਸ ਆ ਉਹ ਕਿੰਨਾ ਗਮਗੀਨ ਹੈ ਔਰ ਕਿੰਨਾ ਸ਼ਹਾਦਤ ਤੇ ਬਹਾਦਰੀ ਦੇ ਨਾਲ ਭਰਿਆ ਹੋਇਆ।
ਸਤਿ ਸ਼੍ਰੀ ਅਕਾਲ। ਆਪਾਂ ਕਿਤਾਬਾਂ 'ਚ ਜੋ ਪੜ੍ਹਦੇ ਹਾਂ, ਮਤਲਬ ਜਦੋਂ ਵੀ ਉੱਥੋਂ ਵਿਛੋੜਾ ਹੁੰਦਾ ਹੈ, ਮੈਂ ਸਿਰਫ ਇਹ ਦੱਸਣਾ ਚਾਹੁੰਦੀ ਹਾਂ ਕਿ ਸਿਰਫ ਅਸੀਂ ਅਹਿਸਾਸ ਕਰਨਾ ਹੈ ਕਿ ਪੋਹ ਦਾ ਮਹੀਨਾ ਹੈ, ਬਹੁਤ ਜ਼ਿਆਦਾ ਠੰਡ ਹੈ, ਬਹੁਤ ਜ਼ਿਆਦਾ ਸ਼ਬਦ ਮਤਲਬ ਬਹੁਤ ਛੋਟਾ ਹੈ, ਮਤਲਬ ਅੰਤਾਂ ਦੀ ਠੰਡ ਹੈ। ਔਰ ਠੰਡੇ ਬੁਰਜ ਦੇ ਉੱਤੇ ਜਿੱਥੇ ਬਣਿਆ ਹੋਇਆ ਆਪਣਾ ਠੰਡਾ ਬੁਰਜ, ਉੱਥੋਂ ਦੀ ਪਹਿਲਾਂ ਜਿੱਥੋਂ ਨਦੀ ਵਗਦੀ ਸੀ ਉਹਦੇ ਬਿਲਕੁਲ ਉੱਪਰ ਬਣਿਆ ਹੋਇਆ ਸੀਗਾ ਠੰਡਾ ਬੁਰਜ। ਉਹ ਬਣੀ ਇਮਾਰਤ ਐਵੇਂ ਹੋਈ ਹੋਈ ਸੀ ਕਿ ਜੂਨ ਜੁਲਾਈ ਦੇ ਵਿੱਚ ਵੀ ਅੰਦਰ ਜਿਹੜੇ ਬਣੇ ਹੋਏ ਸੀਗੇ ਕਮਰੇ, ਉੱਥੇ ਠੰਡ ਲੱਗਦੀ ਸੀ। ਮਤਲਬ ਉਹ ਬਣਿਆ ਹੀ ਇਹ ਚੀਜ਼ ਲਈ ਸੀ। ਜਦੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਸਾਹਿਬ ਤੋਂ ਲਿਆ, ਕੋਤਵਾਲੀ ਤੋਂ ਉੱਥੋਂ ਗੁਰਦੁਆਰਾ ਸਾਹਿਬ ਬਣਿਆ ਹੁਣ ਤੁਸੀਂ ਉੱਥੇ ਵੀ ਜਾਇਓ ਮੋਰਿੰਡੇ, ਜਦੋਂ ਉੱਥੋਂ ਲਿਆਇਆ ਜਾਂਦਾ ਤਾਂ ਉਹਨਾਂ ਇਹ ਨਹੀਂ ਸੋਚਦੇ ਕਿ ਸ਼ਾਇਦ ਅਸੀਂ ਕਿਸ ਲਈ ਆਏ ਹਾਂ, ਉਹਨਾਂ ਨੂੰ ਬਸ ਲੈ ਆਏ ਇੱਥੇ। ਉਹ ਪੁੱਛਦੇ ਨੇ ਕਿ ਸਾਨੂੰ ਕਿਉਂ ਰੱਖਿਆ ਗਿਆ ਉਰੇ ਠੰਡੇ ਬੁਰਜ ਦੇ ਵਿੱਚ, ਵੀ ਮੇਰੇ ਬੱਚਿਆਂ ਦਾ ਤਾਂ, ਮੇਰੇ ਪੋਤਿਆਂ ਦਾ ਤਾਂ ਕੋਈ ਕਸੂਰ ਨਹੀਂ ਹੈ, ਅਸੀਂ ਤਾਂ ਕੋਈ ਗੁਨਾਹ ਨਹੀਂ ਕਰਿਆ। ਉਹ ਕਹਿੰਦੇ ਵੀ ਮਾਤਾ ਜੀ ਸਾਨੂੰ ਨਹੀਂ ਪਤਾ, ਪਰ ਤੁਹਾਨੂੰ ਪੇਸ਼ੀ ਲਈ ਬੁਲਾਇਆ। ਤਾਂ 2 ਦਿਨ ਪੇਸ਼ੀ ਹੁੰਦੀ ਹੈ ਤੇ ਤੀਸਰੇ ਦਿਨ ਸ਼ਹਾਦਤ ਮਿਲਦੀ ਹੈ ਉਹਨਾਂ ਨੂੰ।
ਜਦੋਂ ਸਾਹਿਬਜ਼ਾਦਾ ਜੀ, ਦੋਨੋਂ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਸ਼ਹੀਦ ਹੁੰਦੇ ਨੇ, ਅਸੀਂ ਪੜ੍ਹਦੇ ਹਾਂ ਕਿ ਉਹ ਸ਼ਹੀਦ ਹੋ ਗਏ, ਉਹਨਾਂ ਨੂੰ ਦੀਵਾਰਾਂ 'ਚ ਚਿਣ ਦਿੱਤਾ ਗਿਆ। ਪਰ ਉਹ ਚਿਣਾਈ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਨਾਲ ਤਸੱਦਦ ਹੋਏ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਉਂਗਲਾਂ ਨੂੰ ਜਾਲਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹਨਾਂ ਨੂੰ ਛਟੀਆਂ ਦੇ ਨਾਲ ਪਹਿਲੀ ਪੇਸ਼ੀ ਦੇ ਵਿੱਚ, ਮਤਲਬ ਬਹੁਤ ਜ਼ਿਆਦਾ ਤਸ਼ੱਦਦ ਹੈ ਜੋ ਅਸੀਂ ਸੋਚ ਵੀ ਨਹੀਂ ਸਕਦੇ।
ਜ਼ੁਲਮ ਹੋਏ,
ਉਹ ਸਰੀਰ ਦੇ ਲੈ ਕੇ ਜ਼ਖਮ ਆਪਣੀ ਬੇਬੇ ਜੀ ਕੋਲ ਗਏ ਹੋਣਗੇ ਸ਼ਾਮ ਨੂੰ, ਤੇ ਉਹ ਮਾਤਾ ਜੀ ਨੇ ਦੇਖਿਆ ਹੋਊਗਾ ਕਿ ਮੇਰੇ ਬੱਚਿਆਂ ਨੂੰ, ਮੇਰੇ ਪੋਤਿਆਂ ਨੂੰ ਪੇਸ਼ੀ ਲਈ ਲੈ ਕੇ ਗਏ ਸੀ, ਉਹ ਸਰੀਰ ਲਹੂ ਲੁਹਾਨ ਹੋ ਕੇ ਵਾਪਸ ਆਏ ਹੈ। ਉਹਨਾਂ ਨੇ ਕਿਹੜੇ ਹੌਸਲੇ ਨਾਲ ਅਗਲੇ ਦਿਨ ਉਹਨਾਂ ਨੂੰ ਨੀਲੇ ਬਾਣੇ ਪਾ ਕੇ, ਤਿਆਰ ਕਰਕੇ, ਸਿਰ ਵਾਹ ਕੇ ਦੁਬਾਰਾ ਤੋਰਿਆ, ਇਹ ਸੋਚ ਕੇ, ਜਦ ਕਿ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਵਾਪਸ ਕਦੇ ਨਹੀਂ ਆਉਣਾ। ਫਿਰ ਉਹ ਤੋਂ ਬਾਅਦ ਇਹ ਸਭ ਕੁਝ ਹੁੰਦਾ ਜਦੋਂ, ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਆਉਂਦੇ ਨੇ, ਜੰਗ ਲੜਦੇ ਆ ਤੇ ਸਰਹੰਦ ਦੀ ਇੱਟ ਨਾਲ ਇੱਟ ਵਜਾ ਦਿੰਦੇ ਨੇ। ਉਦੋਂ ਇਹ ਸਾਰਾ ਸ਼ਹਿਰ ਖਤਮ ਹੋ ਗਿਆ, ਜਿਹਦੇ ਵਿੱਚ ਸਾਰੀਆਂ ਇਮਾਰਤਾਂ ਵੀ ਢਾਹ ਢੇਰੀ ਹੋ ਗਈਆਂ ਨੇ। ਇਸ ਲਈ ਜਿਹੜੀਆਂ ਸਾਡੇ ਕੋਲ ਹੁਣ ਇਮਾਰਤਾਂ ਨੇ, ਉਹ ਉਹਨਾਂ ਦਾ ਸ਼ਾਇਦ 10% ਵੀ ਨਹੀਂ ਹੈ ਸਾਡੇ ਕੋਲੇ। ਗੁਰੂ ਗੋਬਿੰਦ ਸਿੰਘ ਬਹੁਤ ਬਹੁਤ ਸਾਰਾ ਬਦਲਾਵ ਹੋਇਆ ਜੀ।
ਇੰਨਾ ਜ਼ਿਆਦਾ ਬਦਲਾਵ ਕਰ ਦਿੱਤਾ।
ਉਹ ਪਟਿਆਲਾ ਦੇ ਜਿਹੜੇ ਮਹਾਰਾਜਾ ਨੇ, ਉਹਨਾਂ ਨੇ ਪਹਿਲਾਂ ਗੁਰਦੁਆਰਾ ਸਾਹਿਬ ਬਣਾਇਆ, ਫਿਰ ਉਸ ਤੋਂ ਬਾਅਦ ਉਹਨਾਂ ਦੇ ਬੇਟੇ ਯਾਦਵਿੰਦਰ ਸਿੰਘ ਨੇ ਡਿਊਟੀ ਬਣਾਈ। ਐਵੇਂ ਥੋੜ੍ਹੇ ਥੋੜ੍ਹੇ ਬਦਲਾਵ ਸਮੇਂ ਦੇ ਨਾਲ ਹੁੰਦੇ ਗਏ, ਜੋ ਕਿ ਜ਼ਰੂਰੀ ਵੀ ਨੇ, ਕਿਉਂਕਿ ਸੰਗਤਾਂ ਨੂੰ ਜਿਵੇਂ ਜਿਵੇਂ ਪਤਾ ਲੱਗਦਾ ਹੁਣ ਉਹ ਹੋਰ ਵੀ ਜ਼ਿਆਦਾ ਆਉਂਦੀਆਂ ਨੇ ਹਰ ਸਾਲ। ਮਤਲਬ ਐਵੇਂ ਲੱਗਦਾ ਕਿ ਪੰਜਾਬ ਖਤਮ ਹੋ ਗਿਆ, ਪਰ ਹਰ ਸਾਲ ਜਦੋਂ ਸ਼ਹੀਦੀ ਦਿਹਾੜਾ ਹੁੰਦਾ, ਜਦੋਂ ਉਰੇ ਇਕੱਠ ਵੱਧਦਾ, ਪਿਛਲੀ ਵਾਰ ਨਾਲੋਂ ਜ਼ਿਆਦਾ ਵੱਧਦਾ, ਫਿਰ ਮਹਿਸੂਸ ਹੁੰਦਾ ਕਿ ਨਹੀਂ, ਸਾਡੀ ਕਮਿਊਨਿਟੀ ਹਜੇ ਵੀ ਉਨੀ ਸਟਰੋਂਗ ਹੈ। ਸਾਡੇ ਯੂਥ ਦੇ ਵਿੱਚ ਲੋਕਾਂ ਨੂੰ ਹਜੇ ਵੀ ਪਤਾ ਹੈ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਦੀਵਾਨ ਟੋਡਰਮਲ ਜੀ, ਉਹਨਾਂ ਨੂੰ ਇਹ ਬੋਲਿਆ ਗਿਆ ਸੀਗਾ ਕਿ ਜੇ ਤੁਸੀਂ ਉਹਨਾਂ ਦਾ ਸੰਸਕਾਰ ਕਰਨਾ ਹੈ ਤਾਂ ਤੁਸੀਂ ਸੋਨੇ ਦੀਆਂ ਮੋਹਰਾਂ ਰੱਖ ਕੇ ਖਰੀਦੋ ਜਗ੍ਹਾ ਉਨੀ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ, ਅਸੀਂ ਇੱਕ ਇੱਕ ਪੈਸਾ ਜੋੜਦੇ ਹਾਂ, ਸਾਨੂੰ ਲਾਲਸਾ ਹੁੰਦੀ ਆ ਸਾਡੇ ਕੋਲ ਗੱਡੀ ਹੋਵੇ, ਸਾਡੇ ਕੋਲ ਕਾਰ ਹੋਵੇ। ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਜਦੋਂ ਉੱਥੇ ਵਿਛਾਉਣੀਆਂ ਸ਼ੁਰੂ ਕੀਤੀਆਂ ਤਾਂ ਵਜ਼ੀਰ ਖਾਂ ਕਹਿੰਦਾ ਕਿ ਐਵੇਂ ਨਹੀਂ ਲੈਣੀ ਜਗ੍ਹਾ, ਜੇ ਲੈਣੀ ਆ ਤਾਂ ਮੋਹਰਾਂ ਨੂੰ ਖੜੀਆਂ ਕਰਕੇ ਲੈ। ਤਾਂ ਉਹਨਾਂ ਨੇ 78,000 ਸੋਨੇ ਦੀਆਂ ਮੋਹਰਾਂ ਰੱਖ ਕੇ 4x4 ਦੀ ਜਗ੍ਹਾ ਖਰੀਦੀ, ਜੋ ਕਿ ਜੋਤੀ ਸਰੂਪ ਸਾਹਿਬ ਉੱਥੇ ਹੈਗੀ ਹੈ ਜਗ੍ਹਾ। ਫਿਰ ਮਾਛੀਵਾੜੇ ਦੇ ਜੰਗਲਾਂ 'ਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਲਾਲ ਸ਼ਹੀਦ ਹੋ ਗਏ ਨੇ ਤੇ ਮਾਤਾ ਗੁਜਰ ਕੌਰ ਜੀ ਨੇ ਆਪਣੇ ਸਵਾਸ ਛੱਡਤੇ ਨੇ, ਉਹ ਇੱਕ ਕਾਨੇ ਦੇ ਨਾਲ ਨਾ ਜੜ ਪੁੱਟੀ ਜਾ ਰਹੇ ਆ।
ਔਰ ਉਹ ਕਹਿੰਦੇ ਕਿ "ਇਨ ਪੁੱਤਰੋਂ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਔਰ ਮੈਨੂੰ ਲੱਗਦਾ ਕਿ ਜਦੋਂ ਉਰੇ ਸ਼ਰਧਾਲੂ ਆਉਂਦੇ ਨੇ, ਸਾਡੇ ਵੀਰ ਆਉਂਦੇ ਨੇ, ਕਿ ਮਹਾਰਾਜ ਜੀ ਨੇ ਪਤਾ ਨਹੀਂ ਕੀ ਸੋਚਿਆ ਹੋਊਗਾ, ਜਿਹੜੇ ਵਜ਼ੀਰ ਖਾਂ ਵਰਗੇ ਬੈਠੇ ਸੀ ਉਰੇ, ਜਿਹੜੇ ਇੰਨੇ ਸਾਨੂੰ ਗੁਲਾਮ ਆਪਣੇ, ਉਸ ਸਮੇਂ ਉਹ ਆਜ਼ਾਦ ਸੀ, ਉਹ ਸਰਕਾਰ ਆਜ਼ਾਦ ਸੀ, ਉਹਨਾਂ ਨੇ ਜੋ ਬਣ ਪਾਇਆ ਉਹ ਕਰਿਆ, ਪਰ ਉਹਨਾਂ ਨੇ ਕਦੇ ਸੋਚਿਆ ਹੋਊਗਾ ਕਿ ਸਿਰਫ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਕਰਕੇ ਉਹ ਆਪਣੀ ਪੂਰੀ ਕੌਮ, ਉਹ ਪੂਰੇ ਦਾ ਪੂਰਾ ਸ਼ਹਿਰ ਉਜਾੜ ਲੈਣਗੇ, ਆਪਣੀਆਂ ਜੜ੍ਹਾਂ ਪੁੱਟ ਲੈਣਗੇ। ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਅਸੀਂ ਆ ਜਾਂਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ, ਚਲੇ ਜਾਂਦੇ ਹਾਂ। ਬੁਰਾਈ ਦਾ ਅੰਤ ਤਾਂ ਹਰ ਜਗ੍ਹਾ ਹੋਇਆ। ਬਸ ਮੈਂ ਇਹੀ ਬੇਨਤੀ ਕਰਦੀ ਹਾਂ ਸਾਰੇ ਵੀਰ ਭੈਣਾਂ ਨੂੰ ਕਿ ਤੁਸੀਂ ਜਦੋਂ ਵੀ ਫ਼ਤਹਿਗੜ੍ਹ ਸਾਹਿਬ ਆਉਂਦੇ ਹੋ, ਇਹ ਸੋਚ ਕੇ ਨਾ ਆਇਆ ਕਰੋ ਕਿ ਸ਼ਹੀਦੀ ਦਿਹਾੜੇ ਤੇ ਆਏ ਆ। ਬਹੁਤ ਹੀ ਚੰਗੇ, ਬਹੁਤ ਮਾੜੇ, ਅਸੀਂ ਪਤਾ ਨਹੀਂ ਕਿੰਨੇ ਮਾੜੇ ਹੋਵਾਂਗੇ ਅੰਦਰੋਂ, ਪਰ ਜਦੋਂ ਮੈਨੂੰ ਲੱਗਦਾ ਕਿ ਗੁਰਦੁਆਰਾ ਸਾਹਿਬ ਆਓ, ਇਹ ਸੋਚੋ ਕਿ ਉਹ ਛੋਟੇ ਸਾਹਿਬਜ਼ਾਦੇ, ਅਸੀਂ ਆਪਣੇ ਬੱਚਿਆਂ ਨੂੰ ਇੰਨੇ ਲਾਡਾਂ ਨਾਲ, ਇੰਨੇ ਪਿਆਰ ਨਾਲ, ਇੰਨੇ ਮੋਹ ਨਾਲ ਰੱਖਦੇ ਹਾਂ, ਪਰ ਉਹ ਜਿਨ੍ਹਾਂ ਨੂੰ ਕਦੇ ਗੁਰੂ ਗੋਬਿੰਦ ਸਿੰਘ ਜੀ ਨੇ ਰਾਜੇ ਵਾਂਗੂ ਪਾਲਿਆ, ਉਹਨਾਂ ਨੂੰ ਕਦੇ ਧੁੱਪ ਨਹੀਂ ਲੱਗਣ ਦਿੱਤੀ, ਉਹ ਕਿਵੇਂ ਉਹਨਾਂ ਨੇ ਸਰਸਾ ਨਦੀ ਪਾਰ ਕਰੀ, ਕਿਵੇਂ ਉਹ ਛੋਟੀ ਛੋਟੀ ਝੌਂਪੜੀਆਂ 'ਚ ਰਹੇ, ਫਿਰ ਉਹਨਾਂ ਨੂੰ ਉੱਥੇ ਠੰਡੇ ਬੁਰਜ ਲਿਆਂਦਾ ਗਿਆ। ਪਰ ਜਦੋਂ ਵਜ਼ੀਰ ਖਾਨ ਦੇ ਸਾਹਮਣੇ ਉਹਨਾਂ ਦੀ ਪੇਸ਼ੀ ਹੋਈ, ਉਹਨਾਂ ਦਾ ਸਿਰ ਉੱਚਾ ਤੇ ਉਹਨਾਂ ਨੇ ਇੱਕ ਵਾਰ ਵੀ ਮਹਿਸੂਸ ਨਹੀਂ ਕਰਾਇਆ ਕਿਸੇ ਨੂੰ ਕਿ ਸਾਨੂੰ ਕੋਈ ਦੁੱਖ ਹੈ ਜਾਂ ਅਸੀਂ ਧਰਮ ਬਦਲਣ ਲਈ ਹਾਂ ਕਰ ਦਾਂਗੇ। ਕੋਈ ਵੀ ਧਰਮ ਛੋਟਾ ਵੱਡਾ ਤਾਂ ਨਹੀਂ ਹੁੰਦਾ, ਪਰ ਆਪਣੀ ਮਰਜ਼ੀ, ਆਪਣੇ ਧਰਮ ਪਰਿਵਰਤਨ ਕਰਨਾ ਆਪਣੀ ਮਰਜ਼ੀ ਨਾਲ ਹੋਣਾ ਚਾਹੀਦਾ ਹੈ, ਕਿਸੇ ਤੇ ਤਸ਼ੱਦਦ ਨਹੀਂ ਦੇਣੀ ਚਾਹੀਦੀ। ਬਸ ਮੈਂ ਅਰਦਾਸ ਕਰਦੀ ਹਾਂ, ਤੁਸੀਂ ਸਾਰੇ ਆਓ ਉਰੇ, ਦੇਖੋ, ਉਰੇ ਆ ਕੇ ਬੈਠੋ, 5 ਮਿੰਟ ਵਾਹਿਗੁਰੂ ਦਾ ਜਾਪ ਕਰੋ ਤੇ ਸਮਝੋ ਕਿ ਇਹ ਜਗ੍ਹਾ ਕਿੰਨੀ ਵੱਡੀ ਹੈ। ਬਾਕੀ ਸਾਡੇ ਭਾਈ ਸਾਹਿਬ ਨੇ ਵੀ ਦੱਸਿਆ ਇਤਿਹਾਸ ਬਾਰੇ, ਜੋ ਕਿ ਉਹੀ ਚੰਗੀ ਤਰ੍ਹਾਂ ਦੱਸ ਸਕਦੇ ਨੇ। ਅਸੀਂ ਤਾਂ ਸਿਰਫ ਇਹੀ ਦੱਸ ਸਕਦੇ ਹਾਂ ਕਿ ਉਰੇ ਆ ਕੇ ਮਹਿਸੂਸ ਕੀ ਕੀਤਾ ਜਾਂਦਾ ਹੈ। ਬਾਕੀ ਤੁਸੀਂ ਆਓਗੇ, ਮਹਿਸੂਸ ਕਰੋਗੇ, ਸਮਝ ਜਾਓਗੇ ਕਿ ਇਹ ਜਗ੍ਹਾ ਕਿੰਨੀ ਪਵਿੱਤਰ ਹੈ। ਤੇ ਅਸੀਂ ਬਾਹਰ ਜਾਂਦੇ ਹਾਂ, ਬਹੁਤ ਦੂਰ ਦੂਰ ਜਾਂਦੇ ਹਾਂ ਕਿਤੇ ਰੱਬ ਨੂੰ ਲੱਭਣ ਵਾਸਤੇ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ। ਭੋਰਾ ਸਾਹਿਬ ਦੇ ਵਿੱਚ ਬੈਠ ਕੇ 5 ਮਿੰਟ ਬਸ ਅਰਦਾਸ ਕਰੋ ਤੇ ਆਪਣੇ ਪਰਿਵਾਰ ਦੀ, ਆਪਣੇ ਧਰਮ ਦੀ, ਆਪਣੇ ਕਮਿਊਨਿਟੀ ਦੇ ਲੋਕਾਂ ਦੀ ਸੁੱਖ ਮੰਗਿਆ ਕਰੋ ਕਿ ਬਸ ਜੋ ਵੀ ਹੋਵੇ ਸਾਡੇ ਆਲੇ ਦੁਆਲੇ ਸਭ ਸਹੀ ਹੋਵੇ, ਸਰਬੱਤ ਦਾ ਭਲਾ ਮੰਗਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।